ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਨਿਊ ਫਰੈਂਕੋਫੋਨ ਘੱਟ ਗਿਣਤੀ ਕਮਿਊਨਿਟੀ ਸਟੂਡੈਂਟ ਪਾਇਲਟ ਪ੍ਰੋਗਰਾਮ ਸ਼ੁਰੂ ਕੀਤਾ ਜਾ ਰਿਹਾ ਹੈ। ਕੈਨੇਡੀਅਨ ਸਰਕਾਰ ਨੇ ਘੋਸ਼ਣਾ ਕੀਤੀ ਹੈ ਕਿ ਇੱਕ ਨਵੇਂ ਫਰੈਂਕੋਫੋਨ ਘੱਟ ਗਿਣਤੀ ਕਮਿਊਨਿਟੀ ਸਟੂਡੈਂਟਸ ਪਾਇਲਟ ਪ੍ਰੋਗਰਾਮ ਛੱਬੀ ਅਗਸਤ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਸ ਵਿੱਚ ਮੁੱਖ ਨੁਕਤਿਆਂ ਦੀ ਜੇਕਰ ਗੱਲ ਕੀਤੀ ਜਾਵੇ, ਪਾਇਲਟ ਪ੍ਰੋਗਰਾਮ ਦੇ ਭਾਗੀਦਾਰਾਂ ਨੂੰ ਏਕੀਕਰਨ ਦੇ ਉਦੇਸ਼ ਲਈ ਬੰਦੋਬਸਤ ਸੇਵਾਵਾਂ ਤੱਕ ਪਹੁੰਚਣ ਦੇ ਨਾਲ ਇੱਕ ਡਿਪਲੋਮਾ ਪ੍ਰਾਪਤ ਕਰਨ ਤੋਂ ਬਾਅਦ ਸਥਾਈ ਸਥਿਤੀ ਦੇ ਸਿੱਧੇ ਮਾਰਗਾਂ ਦਾ ਲਾਭ ਹੋਵੇਗਾ। F M C S P ਵਿਦਿਆਰਥੀ ਪਰਮਿਟ ਐਪਲੀਕੇਸ਼ਨ ਕੈਪ ਵਿੱਚ ਸ਼ਾਮਲ ਨਹੀਂ ਹੋਣਗੇ, ਜੋ ਸਰਕਾਰ ਦੁਆਰਾ ਜਨਵਰੀ ਵਿੱਚ ਸਥਾਪਿਤ ਕੀਤੀ ਗਈ ਸੀ। Immigration, Refugee and Citizenship Canada pilot program ਲਈ ਪਹਿਲੇ ਸਾਲ ਵਿੱਚ ਦੋ ਹਜ਼ਾਰ ਤਿੰਨ ਸੌ ਸਟੱਡੀ ਪਰਮਿਟ ਅਰਜ਼ੀਆਂ ਨੂੰ ਸਵੀਕਾਰ ਕੀਤਾ ਜਾਵੇਗਾ। ਦੂਜੇ ਸਾਲ ਲਈ ਇੱਕ ਕੈਂਪ ਅਗਸਤ ਦੋ ਹਜ਼ਾਰ ਪੱਚੀ ਤੱਕ ਨਿਰਧਾਰਤ ਕੀਤਾ ਜਾਵੇਗਾ। ਅਤਿਰਿਕਤ ਜਾਣਕਾਰੀ ਵਾਸਤੇ ਪਾਇਲਟ ਪ੍ਰੋਗਰਾਮ ਇਸ ਸਾਲ ਦੇ ਸ਼ੁਰੂ ਵਿੱਚ ਐਲਾਨੀ ਗਈ ਫਰੈਂਕੋਫੋਨ ਇਮੀਗ੍ਰੇਸ਼ਨ ਨੀਤੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਅਧਿਕਾਰੀਆਂ ਨੇ ਦੱਸਿਆ ਕਿ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰ ਨੂੰ ਇਹ ਦੱਸਣ ਤੇ ਇਹ ਦਿਖਾਉਣ ਵਿੱਚ ਛੋਟ ਦਿੱਤੀ ਜਾਵੇਗੀ ਕਿ ਉਹ ਪਾਇਲਟ ਪ੍ਰੋਗਰਾਮ ਮਨਜ਼ੂਰੀ ਪ੍ਰਕਿਰਿਆਵਾਂ ਦੇ ਹਿੱਸੇ ਵਜੋਂ ਆਪਣੇ ਅਸਥਾਈ ਠਹਿਰਾਵ ਦੇ ਅੰਤ ਵਿੱਚ ਕੈਨੇਡਾ ਛੱਡ ਦੇਣਗੇ। ਸਰਕਾਰ ਮਿਊਨਿਸਪੈਲਿਟੀਆਂ ਦੇ ਨਾਲ ਸੰਬੰਧਿਤ ਘੱਟ ਆਮਦਨ ਵਾਲੇ ਕੱਟ ਆਫ ਦਾ ਪਚੱਤਰ ਪਰਸੈਂਟ ਨੂੰ ਦਰਸਾਉਣ ਲਈ ਲੋੜੀਂਦੇ ਵਿੱਤੀ ਥ੍ਰੈਸ਼ਹੋਲਡ ਨੂੰ ਵੀ ਵਿਕਸਿਤ ਕਰੇਗੀ, ਜਿਸ ਜਿੱਥੇ ਸੰਸਥਾ ਦਾ ਮੁੱਖ ਕੈਂਪਸ ਸਥਿਤ ਹੈ। ਤੇ ਉੱਥੇ ਦੱਸ ਦਈਏ ਕਿ ਕੈਨੇਡੀਅਨ ਸਰਕਾਰ ਇਹ ਯਕੀਨੀ ਬਣਾਉਣ ਲਈ ਉਪਾਅ ਕਰ ਰਹੀ ਹੈ ਕਿ ਗ੍ਰੈਜੂਏਟ ਲੇਬਰ ਮਾਰਕੀਟ ਵਿੱਚ ਯੋਗਦਾਨ ਪਾਉਣ ਦੇ ਯੋਗ ਹੋਣਗੇ ਅਤੇ ਫ੍ਰੈਂਚ ਬੋਲਣ ਵਾਲੇ ਨਾਗਰਿਕਾਂ ਦਾ ਸਵਾਗਤ ਕਰਨਗੇ, ਜੋ ਫਰੈਂਕੋਫੋਨ ਘੱਟ ਗਿਣਤੀ ਭਾਈਚਾਰੇ ਨੂੰ ਅਮੀਰ ਬਣਾਉਣਗੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।